ਸਰਕਾਰੀ ਮਾਡਲ ਸਕੂਲ ਕੁਲਰੀਆਂ ਦੀ ਵਿਦਿਆਰਥਣ ਹਰਮਨਜੀਤ ਕੌਰ ਨੇ MBBS ਵਿੱਚ ਦਾਖਲਾ ਹਾਸਲ ਕਰ ਇਲਾਕੇ ਦਾ ਨਾਮ ਕੀਤਾ ਰੌਸ਼ਨ। ਸਕੂਲ ਵੱਲੋਂ ਗਰਮਜੋਸ਼ੀ ਨਾਲ ਕੀਤਾ ਸਵਾਗਤ। ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਕੁਲਰੀਆਂ ਦੀ ਵਿਦਿਆਰਥਣ ਹਰਮਨਜੀਤ ਕੌਰ, ਪੁੱਤਰੀ ਸਰਦਾਰ ਜਸਵੀਰ ਸਿੰਘ, ਵਾਸੀ ਕੁਲਰੀਆਂ ਨੇ ਨੀਟ 2024 ਪ੍ਰੀਖਿਆ ਪਾਸ ਕਰਕੇ ਸਰਕਾਰੀ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਵਿਖੇ MBBS ਵਿੱਚ ਦਾਖਲਾ ਹਾਸਲ ਕੀਤਾ ਹੈ। ਅੱਜ ਇਸ ਵਿਦਿਆਰਥਣ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਲਈ ਸ਼੍ਰੀ ਬੁੱਧਰਾਮ, MLA ਹਲਕਾ ਬੁਢਲਾਡਾ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ, ਸੰਸਥਾ ਵਿੱਚ ਪੁੱਜੇ। ਇਸ ਤੋਂ ਪਹਿਲਾਂ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਸਮੂਹ ਸਟਾਫ ਵੱਲੋਂ ਵਿਦਿਆਰਥਣ ਦੇ ਸਵਾਗਤ ਲਈ ਪਿੰਡ ਵਿੱਚ ਬੈਂਡ ਮਾਰਚ ਕੀਤਾ ਗਿਆ। ਗ੍ਰਾਮ ਪੰਚਾਇਤ ਸਰਪੰਚ ਰਾਜਵੀਰ ਸਿੰਘ ਰਾਜੂ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਵਿਦਿਆਰਥਣ ਨੂੰ ਵਧਾਈ ਦਿੰਦੇ ਹੋਏ ਸਨਮਾਨਿਤ ਕੀਤਾ ਗਿਆ। ਵਿਦਿਆਰਥਣ ਦੇ ਸਵਾਗਤ ਲਈ ਸਕੂਲ ਵੱਲੋਂ ਇੱਕ ਰੰਗਾਰੰਗ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਸ਼ਮੂਲੀਅਤ ਕਰਦਿਆਂ ਸ਼੍ਰੀ ਬੁੱਧਰਾਮ ਨੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਦੇ ਹੋਏ ਕਿਹਾ ਕਿ ਇਸ ਵਿਦਿਆਰਥਣ ਨੇ ਆਪਣੀ ਮਿਹਨਤ ਸਦਕਾ ਇਹ ਸਿੱਧ ਕਰ ਦਿੱਤਾ ਹੈ ਕਿ ਤੁਸੀਂ ਜੋ ਮਨ ਵਿੱਚ ਧਾਰਨ ਕਰ ਲੈਂਦੇ ਹੋ, ਉਹ ਤੁਸੀਂ ਮਿਹਨਤ ਸਦਕਾ ਪ੍ਰਾਪਤ ਕਰ ਸਕਦੇ ਹੋ। ਹਰਮਨਦੀਪ ਜੀਤ ਕੌਰ ਨੇ ਆਪਣੀ ਸਫਲਤਾ ਬਾਰੇ ਵਿਦਿਆਰਥੀਆਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੈਂ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਤੱਕ ਦੀ ਪੜ੍ਹਾਈ ਸਰਕਾਰੀ ਸੰਸਥਾਵਾਂ ਵਿੱਚ ਕੀਤੀ ਹੈ ਤੇ ਆਪਣੀ ਨੀਟ ਪ੍ਰੀਖਿਆ ਤਿਆਰੀ ਘਰ ਬੈਠੇ ਹੀ ਕੀਤੀ ਹੈ। ਮੇਰੀ ਸਫਲਤਾ ਲਈ ਮੇਰੇ ਅਧਿਆਪਕ ਅਤੇ ਮੇਰੇ ਮਾਤਾ-ਪਿਤਾ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਸੀਨੀਅਰ ਅਧਿਆਪਕ ਸਰਦਾਰ ਗੁਰਮੇਲ ਸਿੰਘ ਨੇ ਵਿਦਿਆਰਥਣ ਦੀ ਲਗਨ ਅਤੇ ਕਾਰਜਸ਼ੈਲੀ ਬਾਰੇ ਚਾਨਣਾ ਪਾਇਆ ਤੇ ਦੱਸਿਆ ਕਿ ਇਹ ਇਲਾਕੇ ਦੀ ਪਹਿਲੀ ਵਿਦਿਆਰਥਣ ਹੈ ਜੋ ਸਰਕਾਰੀ ਸੰਸਥਾਵਾਂ ਵਿੱਚ ਪੜ੍ਹ ਕੇ ਇਸ ਮੁਕਾਮ ਤੱਕ ਪੁੱਜੀ ਹੈ। ਜ਼ਿਕਰਯੋਗ ਹੈ ਕਿ ਹਰਮਨਜੀਤ ਕੌਰ ਦੇ ਦਾਦਾ ਜੀ ਜਰਨੈਲ ਸਿੰਘ ਇੱਕ ਰਿਟਾਇਰਡ ਅਧਿਆਪਕ ਹਨ। ਉਹਨਾਂ ਦੇ ਮਾਤਾ ਇੱਕ ਸਹਿਯੋਗੀ ਅਧਿਆਪਕ ਵਜੋਂ ਪ੍ਰਾਇਮਰੀ ਸਕੂਲ ਕੁਲਰੀਆਂ ਵਿਖੇ ਪੜ੍ਹਾ ਰਹੇ ਹਨ ਤੇ ਪਿਤਾ ਇੱਕ ਐਂਬੂਲੈਂਸ ਡਰਾਈਵਰ ਹਨ। ਸਕੂਲ ਪ੍ਰਿੰਸੀਪਲ ਨਰਸੀ ਸਿੰਘ ਨੇ ਦੱਸਿਆ ਕਿ ਵਿਦਿਆਰਥਣ ਨੇ 11ਵੀਂ ਅਤੇ 12ਵੀਂ ਦੀ ਮੈਡੀਕਲ ਪੜ੍ਹਾਈ ਸੰਸਥਾ ਵਿੱਚੋਂ ਅੱਵਲ ਦਰਜੇ ਵਿੱਚ ਰਹਿ ਕੇ ਹਾਸਲ ਕੀਤੀ ਹੈ। ਇਸ ਹੋਣਹਾਰ ਵਿਦਿਆਰਥਣ ਨੇ ਪੜ੍ਹਾਈ ਤੋਂ ਇਲਾਵਾ ਵਿੱਦਿਅਕ ਮੁਕਾਬਲਿਆਂ ਵਿੱਚ ਵੀ ਜ਼ਿਲ੍ਹਾ ਪੱਧਰੀ ਪ੍ਰਾਪਤੀਆਂ ਹਾਸਲ ਕੀਤੀਆਂ ਹਨ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਮਾਨਸਾ ਤੋਂ ਸਨਮਾਨ ਹਾਸਲ ਕੀਤਾ ਹੈ। ਇਸ ਮੌਕੇ SMC committee chairman ਸਰਦਾਰ ਬੰਤ ਸਿੰਘ ਨੇ ਕਿਹਾ ਕਿ ਇਸ ਸੰਸਥਾ ਖੇਡਾਂ, ਵਿੱਦਿਅਕ ਖੇਤਰ ਅਤੇ ਸੱਭਿਆਚਾਰਕ ਮੁਕਾਬਲਿਆਂ ਵਿੱਚ ਲਗਾਤਾਰ ਉੱਚ ਪ੍ਰਾਪਤੀਆਂ ਕਰ ਰਹੀ ਹੈ। ਇਸ ਮੌਕੇ ਗ੍ਰਾਮ ਪੰਚਾਇਤ ਵਿੱਚੋਂ ਜੁਗਰਾਜ ਸਿੰਘ, ਜਲਵਿੰਦਰ ਸਿੰਘ ਉਪ ਚੇਅਰਮੈਨ, ਅੰਮ੍ਰਿਤਪਾਲ ਸਿੰਘ Bareta MSC member, Balwinder Singh ਪ੍ਰਧਾਨ ਗੁਰਦੁਆਰਾ ਕਮੇਟੀ, ਜਸਵੀਰ ਸਿੰਘ ਆਮ ਆਦਮੀ ਪਾਰਟੀ, ਗੁਰਵਿੰਦਰ ਸਿੰਘ, ਦੀਪ ਸਿੰਘ, ਰਾਜ ਸਿੰਘ, ਅਮਰੀਕ ਸਿੰਘ ਖਾਲਸਾ, ਰਣਜੀਤ ਸਿੰਘ ਸਾਬਕਾ ਸਰਪੰਚ, ਆਸਰਾ ਫਾਊਂਡੇਸ਼ਨ ਵੱਲੋਂ ਅਜੈਬ ਸਿੰਘ ਬਹਾਦਰਪੁਰ ਤੇ ਸਮੂਹ ਸਟਾਫ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਹਾਜ਼ਰ ਸਨ।
ਮੈਂ ਹਰਮਨਜੀਤ ਕੌਰ, ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਕੁਲਰੀਆਂ ਦੀ ਵਿਦਿਆਰਥਣ, ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜੋ ਨੀਟ ਦਾ ਇੰਨਾ ਵੱਡਾ ਐਗਜ਼ਾਮ ਕਲੀਅਰ ਕਰਕੇ। ਇਹਦੇ ਵਿੱਚ ਮੇਰੇ ਸਕੂਲ ਦਾ ਬਹੁਤ ਰੋਲ ਰਿਹਾ ਹੈ। ਮੈਂ ਧੰਨਵਾਦ ਕਰਦੀ ਹਾਂ ਸਰਦਾਰ ਨਰਸੀ ਸਿੰਘ ਜੀ, ਸਾਡੇ ਪ੍ਰਿੰਸੀਪਲ, ਇਹਨਾਂ ਦਾ ਬਹੁਤ ਯੋਗਦਾਨ ਰਿਹਾ ਹੈ। ਮੇਰੀ ਜਰਨੀ ਦੇ ਦੌਰਾਨ ਮੈਨੂੰ ਕਾਫੀ ਯੋਗਦਾਨ ਕੀਤਾ ਹੈ। ਫੈਮਿਲੀ ਦੀ ਸਪੋਰਟ ਨਾਲ ਹੀ ਇੰਨਾ ਪੋਸੀਬਲ ਹੋ ਪਾਇਆ ਹੈ ਕਿ ਮੈਂ ਘਰੇ ਬੈਠ ਕੇ ਆਨਲਾਈਨ ਇੱਕ ਬੰਦ ਕਮਰੇ ਦੇ ਵਿੱਚ ਪੂਰਾ ਸਾਲ ਮੈਂ ਤਿਆਰੀ ਕੀਤੀ ਤੇ ਇੰਨਾ ਵੱਡਾ ਐਗਜ਼ਾਮ, ਇੰਨਾ ਵੱਡਾ ਮੁਕਾਮ ਹੈ ਜਿਹੜਾ ਮੈਂ ਹਾਸਿਲ ਕਰ ਪਾਈ ਹਾਂ।
ਅੱਛਾ, ਸਕੂਲ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਕੂਲ ਦੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਜਿਹੜੇ ਟੀਚਰਸ ਹੈ, ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰੋ, ਪੇਰੈਂਟਸ ਦੀ ਰਿਸਪੈਕਟ ਕਰੋ, ਠੀਕ ਹੈ। ਟੀਚਰਸ ਹੈ ਜਿਹੜੇ ਤੁਹਾਨੂੰ ਤਰਾਸ਼ਦੇ ਹੈ ਤੇ ਤੁਹਾਨੂੰ ਇਸ ਕਾਬਿਲ ਬਣਾਉਂਦੇ ਹੈ ਕਿ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਸਕੋ। ਤਾਂ ਟੀਚਰਸ ਦਾ ਵੀ ਮੈਂ ਧੰਨਵਾਦ ਕਰਦੀ ਹਾਂ ਜੀ ਤੇ ਮੇਰੇ ਪੇਰੈਂਟਸ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਤੇ ਮੈਂ ਇਸ ਮੁਕਾਮ ਤੇ ਖੜੀ ਹਾਂ ਅੱਜ।
ਤੁਹਾਡੀ ਜਿਹੜੀ ਲੜਕੀ ਨੇ ਪ੍ਰਾਪਤੀ ਕੀਤੀ ਹੈ, ਕਿਵੇਂ ਕੁ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ?
ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਸਾਨੂੰ ਜਿਹੜੀ ਸਾਡੀ ਲੜਕੀ ਨੇ ਨੀਟ ਦਾ ਐਗਜ਼ਾਮ ਪਾਸ ਕੀਤਾ ਤੇ ਇਹਦੇ ਵਿੱਚ ਸਕੂਲ ਵਾਲਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਹੈ ਉਹਨਾਂ ਨੇ।
ਮੈਨੂੰ ਬਹੁਤ ਖੁਸ਼ੀ ਹੋਈ ਜੀ, ਮੇਰੀ ਬੇਟੀ ਹਰਮਨਜੀਤ ਕੌਰ ਨੇ ਬਹੁਤ ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕੀਤੀ ਆ ਤੇ ਇਸ ਮੁਕਾਮ ਤੇ ਬੈਠੀ। ਸਕੂਲ ਦੇ ਟੀਚਰ ਸਰ ਨਰਸੀ ਸਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮਿਹਨਤ ਕੀਤੀ ਹੈ, ਨੀਟ ਦੇ ਪੇਪਰ ਕਲੀਅਰ। ਮੈਂ ਸਕੂਲ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਬੱਚੀ ਨੂੰ ਉਹਨਾਂ ਨੇ ਬਹੁਤ ਮਿਹਨਤ ਨਾਲ ਅੱਗੇ ਤਰਾਸਿਆ ਜੀ। ਤੇ ਅੱਗੇ ਵੀ ਮੈਂ ਮੇਰੀ ਬੇਟੀ ਤੋਂ ਉਮੀਦ ਕਰਦੀ ਹਾਂ, ਉਹ ਵੀ ਸਕੂਲ ਦਾ ਨਾਮ ਰੋਸ਼ਨ ਕਰੇ ਤੇ ਆਪਣੇ ਪੇਰੈਂਟਸ ਦਾ ਤੇ ਪੂਰੇ ਪਿੰਡ ਦਾ ਨਾਮ ਰੋਸ਼ਨ ਕਰੇ। ਬਹੁਤ ਬਹੁਤ ਧੰਨਵਾਦ।
ਨਰਸੀ ਜੀ, ਜਿਹੜਾ ਤੁਹਾਡੇ ਸਕੂਲ ਦੇ ਵਿਦਿਆਰਥੀ ਨੇ ਐਡੀ ਵੱਡੀ ਜਿਹੜੀ ਪੁਲਾਂਘ ਪੁੱਟੀ ਹੈ ਮੈਡੀਕਲ ਲਾਈਨ ਦੇ ਵਿੱਚ, ਕਿਵੇਂ ਮਹਿਸੂਸ ਕਰਦੇ ਤੁਸੀਂ?
ਸਾਨੂੰ ਬਤੌਰ ਸਕੂਲ ਮੁਖੀ ਬੜਾ ਮਾਣ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇਹ ਜਿਹੜੀ ਪ੍ਰੀਖਿਆ ਹੈ, ਇਹ ਰਾਸ਼ਟਰੀ ਪੱਧਰ ਦੀ ਪ੍ਰੀਖਿਆ ਸੀ, ਨੀਟ ਦੀ ਪ੍ਰੀਖਿਆ, ਜਿਸ ਵਿੱਚ ਵਿਦਿਆਰਥਣ ਨੇ ਬਹੁਤ ਅੱਛਾ ਰੈਂਕ ਲੈ ਕੇ ਸਰਕਾਰੀ ਰਜਿੰਦਰਾ ਕਾਲਜ ਦੇ ਵਿੱਚ ਐਡਮਿਸ਼ਨ ਹੈ ਜਿਹੜੀ ਹਾਸਲ ਕੀਤੀ ਹੈ। ਇਸ ਤੋਂ ਵੱਡੀ ਵੀ ਗੱਲ ਇਹ ਹੈ ਕਿ ਜਿੱਥੇ ਸਰਕਾਰੀ ਸਕੂਲਾਂ ਦਾ ਮੁਹਾਂਦਰਾ ਪਹਿਲਾਂ ਨਾਲੋਂ ਚੇਂਜ ਹੋਇਆ, ਉਸ ਦਾ ਇਹ ਇੱਕ ਰੂਪ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚੇ ਵੀ ਬੜੇ ਵੱਡੇ ਵੱਡੇ ਪੱਧਰ ਤੇ ਜਿਹੜੀਆਂ ਪ੍ਰੀਖਿਆਵਾਂ ਨੇ, ਉਹਦੇ ਵਿੱਚ ਆਪਣਾ ਨਾਮ ਹੈ ਜਿਹੜਾ ਉਹ ਬਣਾ ਰਹੇ ਨੇ, ਮਾਪਿਆਂ ਦਾ ਨਾਮ, ਇਲਾਕੇ ਦਾ ਨਾਮ ਔਰ ਸੰਸਥਾਵਾਂ ਦਾ ਜਿਹੜਾ ਨਾਮ ਹੈ ਰੋਸ਼ਨ ਕਰ ਰਹੇ ਨੇ।
ਆਉਣ ਵਾਲੇ ਸਮੇਂ ਵਿੱਚ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਹੋਰ ਕੀ ਕੀ ਪ੍ਰਾਪਤੀਆਂ ਤੇ ਤੁਸੀਂ ਜ਼ੋਰ ਲਾਇਆ ਹੈ? ਸਕੂਲ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਲਾਈਨ ਦੇ ਵਿੱਚ ਬੱਚਿਆਂ ਉੱਪਰ ਜ਼ੋਰ ਦਿੱਤਾ ਹੈ ਕਿ ਜਿਹੜਾ ਸਰਕਾਰੀ ਸਕੂਲ ਦਾ ਤੁਹਾਡਾ ਨਾਮ ਚਮਕੇ?
ਸਰਕਾਰੀ model senior secondary school science ਦੀ ਪੜ੍ਹਾਈ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੈ। ਇੱਥੇ ਮੈਡੀਕਲ, ਨਾਨ ਮੈਡੀਕਲ ਦੀ ਜਿਹੜੀ ਪੜ੍ਹਾਈ ਹੈ, ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਕਮਰਸ ਔਰ ਇੰਟਰ ਆਰਟਸ ਦੀਆਂ ਸਟਰੀਮਾਂ ਵੀ ਚੱਲਦੀਆਂ ਨੇ। ਸਾਡਾ ਹੁਣ ਅਗਲਾ ਮਕਸਦ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਥੇ ਸਾਡੇ ਵਿਚਕਾਰ ਹਰਮਨਜੀਤ ਕੌਰ ਸਾਡੀ ਵਿਦਿਆਰਥਣ ਡਾਕਟਰ ਬਣਨ ਜਾ ਰਹੀ ਹੈ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਡੇ ਵਿਦਿਆਰਥੀਆਂ ਨੂੰ IIT ਲਈ ਅਸੀਂ ਤਿਆਰ ਕਰਾਂਗੇ, ਉਹ ਵੀ JEE ਵਰਗੇ ਜਿਹੜੇ ਵੱਡੇ ਟੈਸਟ ਨੇ ਉਹ ਪਾਸ ਕਰਨ ਤੇ ਜਿਹੜਾ ਸਾਡੇ ਇਲਾਕੇ ਦੇ ਉੱਤੇ ਪਛੜੇਪਨ ਦਾ ਜਿਹੜਾ ਧੱਬਾ ਲੱਗਿਆ ਹੋਇਆ ਹੈ, ਉਸ ਨੂੰ ਅਸੀਂ ਆਪਣੇ ਵਿਦਿਆਰਥੀਆਂ ਰਾਹੀਂ, ਵਿਦਿਆਰਥੀਆਂ ਦੀਆਂ ਪ੍ਰਾਪਤੀਆਂ ਰਾਹੀਂ ਅਸੀਂ ਧੋਣ ਦੀ ਕੋਸ਼ਿਸ਼ ਕਰਾਂਗੇ।
ਇੱਕ ਸਵਾਲ ਹੋਰ ਹੈ, ਸਰਕਾਰ ਤੋਂ ਤੁਸੀਂ ਸਕੂਲ ਲਈ ਕੀ ਮੰਗ ਕਰਦੇ ਹੋ ਕਿ ਹੋਰ ਵੀ ਜਿਹੜਾ ਵਧੀਆ ਰਿਜ਼ਲਟ ਆ ਸਕੇ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਹਾਇਰ ਐਜੂਕੇਸ਼ਨ ਹੈ, ਉਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਸਾਡੀਆਂ ਬਹੁਤ ਸਾਰੀਆਂ ਪੋਸਟਾਂ ਨੇ ਜਿਹੜੀਆਂ ਮੈਡੀਕਲ ਦੀਆਂ, ਨਾਨ ਮੈਡੀਕਲ ਦੀਆਂ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਉਹ ਖਾਲੀ ਨੇ ਤੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਜਲਦ ਤੋਂ ਜਲਦ ਇਹਨਾਂ ਪੋਸਟਾਂ ਨੂੰ ਭਰੇ। ਨਾਲੋਂ ਨਾਲ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਇਨਫਰਾਸਟ੍ਰਕਚਰ ਦੀ ਸਾਡੇ ਕਮੀ ਹੈ, ਸਰਕਾਰ ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇ ਤਾਂ ਕਿ ਅਸੀਂ ਵਿਦਿਆਰਥੀਆਂ ਨੂੰ ਹੋਰ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਲਈ ਉਤਸ਼ਾਹਿਤ ਕਰ ਸਕੀਏ।
ਸੋ ਇਹ ਸਨ ਨਰਸੀ ਸਿੰਘ, ਜਿਨ੍ਹਾਂ ਨੇ ਬਖੂਬੀ ਢੰਗ ਨਾਲ ਜਿਹੜਾ ਸਰਕਾਰ ਤੋਂ ਵੀ ਮੰਗ ਕੀਤੀ ਹੈ ਤੇ ਜਿਹੜਾ ਇਲਾਕੇ ਦਾ ਜਿਹੜਾ ਪਛੜੇਪਨ ਦਾ ਜਿਹੜਾ ਦਾਗ ਹੈ, ਉਹ ਵੀ ਜਿਹੜਾ ਮੈਡੀਕਲ ਲਾਈਨ ਦੇ ਵਿੱਚ ਬੱਚੀ ਨੇ ਪ੍ਰਾਪਤੀ ਕੀਤੀ ਹੈ, ਤਾਂ ਉਹ ਵੀ ਧੋਇਆ ਗਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਮੀਦ ਕਰਾਂਗੇ ਕਿ ਜਿਹੜਾ ਇਹ ਮਾਡਲ ਸੀਨੀਅਰ ਸੈਕੰਡਰੀ ਸਕੂਲ ਹੈ, ਹੋਰ ਬੁਲੰਦੀਆਂ ਨੂੰ ਛੂਹੇਗਾ। ਮੈਂ Bareta Khabarnama ਤੋਂ ਪਰਮਜੀਤ ਸ਼ਰਮਾ।